ਸਕੂਲ ਦੀਆਂ ਬੱਸਾਂ ਨੂੰ ਵੇਖ ਕੇ ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਗੱਲ ਤਾਂ ਆਉਂਦੀ ਹੀ ਹੈ ਕਿ ਆਖਿਰ ਇਹਨਾਂ ਸਕੂਲ ਦੀਆਂ ਬੱਸਾਂ ਦਾ ਰੰਗ ਜ਼ਿਆਦਾਤਰ ਪੀਲਾ ਹੀ ਕਿਉਂ ਹੁੰਦਾ ਹੈ? ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਸਕੂਲ ਦੀਆਂ ਬੱਸਾਂ ਦਾ ਪੀਲਾ ਰੰਗ ਹੋਣ ਦੇ ਸਭ ਤੋਂ ਵੱਡੇ ਕਾਰਨ ਕੀ ਨੇ। ਦੇਖੋ, ਸਕੂਲ ਦੀਆਂ ਬੱਸਾਂ ਦਾ ਪੀਲਾ ਰੰਗ ਹੋਣ ਦਾ ਸਭ ਤੋਂ ਵੱਡਾ ਕਾਰਨ ਵਿਗਿਆਨ ਹੈ, ਕਿਉਂਕਿ ਵਿਗਿਆਨ ਦੇ ਮੁਤਾਬਕ ਸਾਨੂੰ ਇਨਸਾਨਾਂ ਨੂੰ ਪੀਲਾ ਰੰਗ ਦੂਰ ਤੋਂ ਅਤੇ ਛੇਤੀ ਹੀ ਦਿਖਾਈ ਦੇ ਜਾਂਦਾ ਹੈ। ਕਿਸੇ ਹੋਰ ਰੰਗ ਦੀ ਤੁਲਨਾ ਦੇ ਵਿੱਚ ਪੀਲੇ ਰੰਗ ਨੂੰ ਕੋਰੇ ਜਾਂ ਧੁੰਦ ਜਾਂ ਬਰਸਾਤ ਦੇ ਮੌਸਮ ਦੇ ਵਿੱਚ ਬੜੀ ਆਸਾਨੀ ਦੇ ਨਾਲ ਵੇਖਿਆ ਜਾ ਸਕਦਾ ਹੈ। ਤੇ ਇਹ ਰੰਗ ਜ਼ਿਆਦਾ ਦੂਰ ਅਤੇ ਛੇਤੀ ਤੋਂ ਦਿਖਾਈ ਦੇਣ ਦੇ ਕਾਰਨ ਹੀ ਸਕੂਲ ਬੱਸ ਦੇ ਦੁਰਘਟਨਾਗ੍ਰਸਤ ਹੋਣ ਦਾ ਕਾਫੀ ਜ਼ਿਆਦਾ ਚਾਂਸ ਘਟ ਜਾਂਦਾ ਹੈ ਅਤੇ ਇਹੀ ਕਾਰਨ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ ਜੀ ਸਕੂਲ ਦੇ ਬੱਸ ਦਾ ਰੰਗ ਪੀਲਾ ਹੋਣ ਦਾ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਛੱਡ ਸਕਦੇ ਜੇ। ਜਾਣਕਾਰੀ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਧੰਨਵਾਦ।